ਦੋਸਤੋ, ਇੱਕ ਵਾਰ ਦੀ ਗੱਲ ਹੈ ਕਿ ਇੱਕ ਕਿਸਾਨ ਨੇ ਗਧਾ ਰੱਖਿਆ ਹੋਇਆ ਸੀ। ਉਹ ਉਹ ਉਸਦੀ ਮਿਹਨਤ ਨਾਲ ਆਪਣਾ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਉਸ ਨਾਲ ਕੰਮ ਕਰਿਆ ਕਰੇ, ਆਪਣੇ ਘਰ ਦਾ ਗੁਜ਼ਾਰਾ ਚਲਾਇਆ ਕਰੇ। ਹੌਲੀ ਹੌਲੀ ਮਸ਼ੀਨੀ ਯੁੱਗ ਆਉਣ ਕਰਕੇ ਉਸਦਾ ਕੰਮ ਘੱਟ ਗਿਆ। ਤਾਂ ਉਹਨਾਂ ਨੇ ਦੋਨੋਂ ਕਿਸਾਨ ਅਤੇ ਉਸਦੀ ਪਤਨੀ ਨੇ ਸੋਚਿਆ ਵੀ ਹੁਣ ਆਪਾਂ ਕਿਉਂ ਨਾ ਇਸ ਨੂੰ ਵੇਚ ਦਿੱਤਾ ਜਾਵੇ, ਵੀ ਰੋਜ਼ ਇਹਨੂੰ ਫਾਲਤੂ ਦੇ ਕੱਖ ਪਾਉਂਦੇ ਹਾਂ, ਵੀ ਇਹਦਾ ਕੋਈ ਫਾਇਦਾ ਨਹੀਂ। ਤਾਂ ਕਿਸਾਨ ਨੇ ਸੋਚਿਆ ਵੀ ਚਲੋ ਆਪਾਂ ਇਸ ਨੂੰ ਗਧੇ ਨੂੰ ਵੇਚ ਦਿੰਦੇ ਹਾਂ। ਜਦੋਂ ਉਹਨਾਂ ਨੇ ਵੇਚਣਾ ਚਾਹਿਆ ਤਾਂ ਪਿੰਡ ਵਿੱਚ ਉਸਨੂੰ ਕਿਸੇ ਨੇ ਨਾ ਲਿਆ। ਤਾਂ ਫਿਰ ਉਸਨੇ ਸਲਾਹ ਬਣਾਈ ਕਿ ਇਸ ਨੂੰ ਕਿਉਂ ਨਾ ਆਪਾਂ ਬਾਜ਼ਾਰ ਜਾ ਕੇ ਵੇਚ ਆਈਏ। ਉਸਨੇ ਸੋਚ ਲਿਆ ਕਿ ਵੀ ਚਲੋ ਇਸ ਨੂੰ ਬਾਜ਼ਾਰ ਵੇਚ ਦਿੰਦੇ ਹਾਂ। ਉਸਨੇ ਸਵੇਰੇ ਸਵੇਰੇ ਆਪਣੇ ਲੜਕੇ ਨੂੰ, ਜਿਹੜਾ ਕਿ ਪੰਦਰਾਂ ਸੋਲਾਂ ਸਾਲ ਦਾ ਸੀ, ਉਹਨੂੰ ਉਠਾਇਆ ਅਤੇ ਨਾਲ ਆਪ ਚੱਲ ਪਿਆ। ਗਧੇ ਨੂੰ ਲੈ ਕੇ ਚੱਲ ਪਏ ਅਤੇ ਇੱਕ ਉਹਨਾਂ ਨੇ ਵਧੀਆ ਇੱਕ ਡੰਗ ਚੱਕ ਲਈ ਨਾਲ ਅਤੇ ਗਧੇ ਦਾ ਰੱਸਾ ਸੀ ਜਿਹੜਾ ਗਲ 'ਚ ਲਪੇਟ ਲਿਆ। ਹੌਲੇ ਹੌਲੇ ਰਸਤੇ ਵਿੱਚ ਜਾ ਰਹੇ ਸੀ। ਗਧਾ ਅੱਗੇ ਅੱਗੇ ਜਾ ਰਿਹਾ ਸੀ ਅਤੇ ਦੋਵੇਂ ਪੁ ਪਿਓ ਪੁੱਤ ਮਗਰ ਮਗਰ ਜਾ ਰਹੇ ਸੀ। ਰਸਤੇ ਵਿੱਚ ਦੇਖ ਕੇ ਉਹਨਾਂ ਨੂੰ ਦੋ ਔਰਤਾਂ ਕਹਿਣ ਲੱਗੀਆਂ, ਕਹਿੰਦੇ ਵੀ ਦੇਖੋ ਕਿੰਨੇ ਮੂਰਖ ਲੋਕ ਆ ਇਹ, ਜਿਹੜੇ ਵੀ ਗਧਾ ਇੰਨਾ ਵਜ਼ਨ ਢੋਂਦਾ, ਵੀ ਇਹ ਗਧੇ ਪਰ ਨਹੀਂ ਬੈਠ ਸਕਦੇ, ਵੀ ਇਹ ਗਧੇ ਪਰ ਬੈਠ ਸਕਦੇ ਆ, ਵੀ ਗਧਾ ਖਾਲੀ ਜਾ ਰਿਹਾ, ਆਪ ਪਿੱਛੇ ਪਿੱਛੇ ਤੁਰ ਕੇ ਜਾ ਰਹੇ ਆ। ਤਾਂ ਕੀ ਹੋਇਆ, ਉਹਨਾਂ ਨੇ ਉਸਦੇ ਪਿਓ ਨੇ ਆਪਣੇ ਲੜਕੇ ਨੂੰ ਗਧੇ ਪਰ ਬਿਠਾ ਤਾ। ਗਧੇ ਪਰ ਬਿਠਾਇਆ ਹੋਇਆ ਹੌਲੀ ਹੌਲੀ ਅਗਲੇ ਪਿੰਡ ਪਹੁੰਚੇ ਜਦੋਂ, ਤਾਂ ਅਗਲੇ ਪਿੰਡ ਦੇਖ ਕੇ ਲੋਕ ਗੱਲਾਂ ਕਰਨ ਲੱਗ ਗਏ। ਕਹਿੰਦੇ ਵੀ ਦੇਖੋ ਕਿੰਨਾ ਹੱਠਾ ਕੱਠਾ ਜਵਾਨ ਆ, ਵੀ ਆਪ ਗਧੇ ਪਰ ਬੈਠਾ ਅਤੇ ਪਿਓ ਵਿਚਾਰਾ ਪਿੱਛੇ ਤੁਰ ਤੁਰ ਕੇ ਆ ਰਿਹਾ। ਤਾਂ ਉਸਨੇ ਸੋਚਿਆ ਵੀ ਹੋ ਸਕਦਾ ਵੀ ਇਹ ਗਲਤ ਗੱਲ ਹੋਵੇ। ਤਾਂ ਉਸਦੇ ਪਿਓ ਨੇ ਉਹਨੂੰ ਮੁੰਡੇ ਨੂੰ ਉਤਾਰਤਾ ਅਤੇ ਆਪ ਗਧੇ 'ਤੇ ਬਹਿ ਗਿਆ। ਰਸਤੇ ਵਿੱਚ ਜਾਈ ਗਏ, ਜਾਈ ਗਏ, ਜਾਈ ਗਏ, ਜਦੋਂ ਅੱਗੇ ਅਗਲਾ ਪਿੰਡ ਆਇਆ ਤਾਂ ਉੱਥੇ ਫਿਰ ਲੋਕ ਇਕੱਠੇ ਹੋਏ, ਰਸਤੇ 'ਚ ਗੱਲਾਂ ਕਰ ਰਹੇ। ਕਹਿੰਦੇ ਵੀ ਦੇਖੋ ਕਿਹੋ ਜਿਹਾ ਪਿਓ ਆ, ਵੀ ਜਿਹੜਾ ਆਪ ਗਧੇ 'ਤੇ ਬੈਠਿਆ, ਪੁੱਤ ਵਿਚਾਰਾ ਪਿੱਛੇ ਤੁਰ ਤੁਰ ਕੇ ਆ ਰਿਹਾ। ਤਾਂ ਫਿਰ ਵੀ ਉਸਨੂੰ ਗੱਲ ਉਹ ਚੰਗੀ ਨਾ ਲੱਗੀ ਵੀ ਹੋ ਸਕਦਾ ਵੀ ਸਹੀ ਕਹਿ ਰਹੇ ਹੋਵੇਂ। ਤਾਂ ਉਹਨੇ ਕੀ ਕਰਿਆ ਵੀ ਥੋੜ੍ਹਾ ਜਿਹਾ ਅੱਗੇ ਹੋ ਕੇ ਨਾਲ ਆਪਣੇ ਲੜਕੇ ਨੂੰ ਗਧੇ 'ਤੇ ਬਿਠਾ ਲਿਆ। ਰਸਤੇ ਵਿੱਚ ਜਾ ਰਹੇ ਆ, ਅੱਗੇ ਜਾਈ ਗਏ, ਜਾਈ ਗਏ, ਜਾਈ ਗਏ, ਇੱਕ ਪਿੰਡ ਹੋਰ ਆਇਆ ਤਾਂ ਉੱਥੇ ਲੋਕ ਕਹਿਣ ਲੱਗੇ, ਉੱਥੇ ਵੀ ਗੱਲਾਂ ਕਰ ਰਹੇ ਲੋਕ, ਕਹਿੰਦੇ ਵੀ ਦੇਖੋ ਕਿਹੋ ਜਿਹੇ ਮੂਰਖ ਲੋਕ ਆ, ਵੀ ਦੋ ਜਣੇ ਗਧੇ 'ਤੇ ਬੈਠੇ ਆ, ਵਿਚਾਰੇ ਦੀ ਜਾਨ ਕੱਢਣ ਵਾਲੀ ਕਰ ਰੱਖੀ ਆ। ਇਹ ਤਾਂ ਇੰਨੇ ਹੱਠੇ ਕੱਠੇ ਆ ਵੀ ਤਾਂ ਖੁਦ ਗਧੇ ਨੂੰ ਚੱਕ ਕੇ ਲਿਜਾ ਸਕਦੇ ਆ, ਵੀ ਇੰਨੇ ਖੱਟੇ ਹੱਟੇ ਕੱਟੇ ਆ ਇਹ। ਚਲੋ ਉਹਨਾਂ ਨੂੰ ਫੇਰ ਸ਼ਰਮ ਜਿਹੀ ਮਹਿਸੂਸ ਹੋਈ। ਉਹਨਾਂ ਨੇ ਕੀ ਕਰਿਆ, ਗਧੇ ਦੇ ਗਲ 'ਚੋਂ ਰੱਸਾ ਕੱਢਿਆ ਅਤੇ ਜੂੜ ਲਾਇਆ ਉਹਦੀਆਂ ਲੱਤਾਂ ਨੂੰ। ਜੂੜ ਲਾ ਕੇ ਲੱਤਾਂ 'ਚ ਪਾਈ ਲਾਠੀ ਅਤੇ ਦੋਨਾਂ ਨੇ ਗਧਾ ਚੱਕ ਲਿਆ। ਪਿਓ ਨੇ ਆਪਣੇ ਮੋਢੇ 'ਤੇ ਡਾਂਗ ਰੱਖ ਲਈ ਅਤੇ ਪੁੱਤ ਨੇ ਆਪਣੇ ਮੋਢੇ 'ਤੇ। ਦੋਏ ਜਣੇ ਮਤਲਬ ਕਿ ਗਧੇ ਨੂੰ ਲਟਕਾ ਕੇ ਸ਼ਹਿਰ ਨੂੰ ਜਾ ਰਹੇ ਆ। ਰਸਤੇ 'ਚ ਇੱਕ ਨਦੀ ਪੈ ਰਹੀ ਸੀ, ਨਦੀ ਪੈਂਦੀ ਸੀ, ਪਰ ਉਸਦੀ ਮਤਲਬ ਜਿਹੜਾ ਪਾਣੀ ਸੀ ਬੜਾ ਸ਼ੋਰ ਮਚਾ ਰਿਹਾ ਸੀ, ਇੰਨਾ ਖੜਕਾ ਕਰਦਾ ਸੀ ਕਿ ਡਰ ਲੱਗਦਾ ਸੀ ਜਦੋਂ ਪੁਲ ਤੋਂ ਗੁਜ਼ਰਦੇ ਸੀ। ਜਦੋਂ ਉਹ ਪੁਲ ਤੋਂ ਗੁਜ਼ਰਨ ਲੱਗੇ ਤਾਂ ਗਧਾ ਇੱਕਦਮ ਡਰ ਗਿਆ। ਉਹਨੇ ਡਰੇ ਹੋਏ ਨੇ ਇੱਕਦਮ ਜਦੋਂ ਜ਼ੋਰ ਮਾਰਿਆ ਤਾਂ ਜਿਹੜਾ ਉਹਦਾ ਲੜਕਾ ਸੀ, ਲੜਕੇ ਦੇ ਮੋਢੇ ਤੋਂ ਲਾਠੀ ਤਿਲਕ ਗਈ। ਮੋਢੇ ਤੋਂ ਲਾਠੀ ਤਿਲਕੀ ਤਾਂ ਇੱਕਦਮ ਨਾਲ ਦੀ ਨਾਲ ਪਿਓ ਦੇ ਮੋਢੇ ਤੋਂ ਵੀ ਲਾਠੀ ਤਿਲਕ ਗਈ। ਲਾਠੀ ਤਿਲਕਣ ਕਰਕੇ ਗਧਾ ਪਾਣੀ 'ਚ ਗਿਰ ਗਿਆ। ਪਾਣੀ 'ਚ ਗਿਰਨ ਸਾਰ ਹੀ ਵਿਚਾਰਾ ਰੁੜਦਾ ਰੁੜਦਾ ਡੁੱਬ ਗਿਆ। ਤਾਂ ਕਿਸਾਨ ਨੇ ਮੱਥੇ 'ਤੇ ਹੱਥ ਮਾਰ ਕੇ ਰੋਣ ਲੱਗ ਗਿਆ। ਕਹਿਣ ਲੱਗਿਆ ਵੀ ਕਿੰਨ ਕਹਿੰਦਾ ਮੈਂ ਵੀ ਬਹੁਤ ਗਲਤ ਕਰਿਆ, ਕਹਿੰਦਾ ਇਹ ਦੁਨੀਆ ਪਿੱਛੇ ਲੱਗ ਕੇ ਮੈਂ ਆਪਣਾ ਨੁਕਸਾਨ ਕਰਾ ਲਿਆ। ਸੋ ਦੋਸਤੋ, ਤੁਹਾਨੂੰ ਵੀ ਬੇਨਤੀ ਹੈ ਵੀ ਕਦੇ ਵੀ ਦੁਨੀਆ ਪਿੱਛੇ ਨਾ ਲੱਗੋ, ਜੋ ਆਪਦੇ ਮਨ ਨੂੰ ਚੰਗਾ ਲੱਗਦਾ ਉਹ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਿਓ, ਲਾਈਕ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ। ਧੰਨਵਾਦ।